ਹਾਂਜੀ, ਮਾਨਯੋਗ ਡੀਜੀ ਪੰਜਾਬ ਤੇ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਪਰਾਧ ਤੇ ਅਪਰਾਧ ਨੂੰ ਰੋਕਣ ਦੀ ਕਾਰਵਾਈ ਖੰਨਾ ਜ਼ਿਲ੍ਹੇ ਵਿੱਚ ਚੱਲਦੀ ਰਹਿੰਦੀ ਹੈ।
ਥੱਲੇ ਸੈੱਟ ਆ, ਉੱਤੇ ਚੱਕ ਦੋ।
ਆਹੀ ਮੁਹਿੰਮ ਦੇ ਅੰਡਰ ਇੱਕ ਖੰਨਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ 500 ਗ੍ਰਾਮ ਆਈਸ, ਜੋ ਮੈਥ ਐਮਫੈਟਾਮੀਨ ਹੁੰਦਾ ਹੈ ਡਰੱਗ, ਤੇ ਉਹਦੇ ਨਾਲ 165 ਗ੍ਰਾਮ ਟੋਟਲ ਹੈਰੋਇਨ ਬਰਾਮਦ ਹੋਈ ਹੈ।
ਸੈੱਟ ਆਉਂਦਾ ਥੱਲੇ, ਉੱਤੇ ਚੱਕ ਲਓ।
ਆ ਜੋ ਇਹਦੇ ਰਿਕਵਰੀ ਦੀ ਪੂਰੀ ਸ਼ੁਰੂਆਤ ਹੋਈ ਸੀਗੀ, ਇੱਕ ਦੁਰਾਹਾ ਪੁਲਿਸ ਵੱਲੋਂ ਨਾਕਾ ਲਾਇਆ ਗਿਆ ਸੀਗਾ, ਜਿਸ ਨਾਕੇ ਦੇ ਉੱਪਰ ਅਭਿਸ਼ੇਕ ਉਰਫ ਅਭੀ ਤੇ ਉਹਦੇ ਨਾਲ ਇੱਕ ਨਵਦੀਪ ਸਿੰਘ ਉਰਫ ਨਵੀ, ਇਹਨਾਂ ਨੂੰ ਜਦੋਂ ਰੋਕ ਕੇ ਇਹਨਾਂ ਦੀ ਤਲਾਸ਼ੀ ਵਗੈਰਾ ਲਿੱਤੀ ਗਈ, ਇਹਨਾਂ ਦੇ ਕੋਲੋਂ 15 ਗ੍ਰਾਮ ਹੈਰੋਇਨ ਰਿਕਵਰ ਹੋਈ। ਜਦੋਂ ਪੁਲਿਸ ਨੇ ਇਹਨਾਂ ਦੀ ਪੁੱਛਗਿੱਛ ਕੀਤੀ ਤੇ ਪਤਾ ਲੱਗਿਆ ਕਿ ਇਹਨਾਂ ਨੂੰ ਇੱਕ ਧਰਮਵੀਰ ਉਰਫ ਬੰਟੀ ਗੁੱਜਰ ਨਾਂ ਦਾ ਪਰਸਨ, ਉਹ ਇਹਨਾਂ ਨੂੰ ਡਰੱਗ ਸਪਲਾਈ ਕਰਦਾ ਹੈਗਾ ਤੇ ਇਹਦੇ ਨਾਲ ਨਾਲ ਦੋ ਹੋਰ ਪਰਸਨ, ਇੱਕ ਹੈਗਾ ਹਰਮਨ ਤੇ ਇੱਕ ਹੈਗਾ ਫਿਰੋਜ਼ਪੁਰ ਦਾ
ਮੋਹਿਤ।
ਮੋਹਿਤ, ਹਾਂ, ਮੋਹਿਤ ਵਾਸੀ ਫਿਰੋਜ਼ਪੁਰ, ਤੇ ਆ ਹੋਰ ਦੋ ਹੋਰ ਪਰਸਨ ਜਿਨ੍ਹਾਂ ਨੂੰ ਨੋਮੀਨੇਟ ਕੀਤਾ ਗਿਆ ਸੀਗਾ ਤੇ ਇਹਨਾਂ ਦੀ ਭਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਸੀਗੀ। ਤੇ ਫਿਰ ਧਰਮਵੀਰ ਔਰ ਹਰਮਨ ਇਹਨਾਂ ਨੂੰ ਫਿਰ 500 ਗ੍ਰਾਮ ਆਈਸ ਇੱਕ ਔਰ 150 ਗ੍ਰਾਮ ਹੈਰੋਇਨ ਦੇ ਨਾਲ ਫੜਿਆ ਗਿਆ ਤੇ ਇਹਦੇ ਨਾਲ ਨਾਲ ਜੋ ਕ੍ਰਾਈਮ ਦੌਰਾਨ ਵਰਤੀ ਗਈ ਇੱਕ ਵਰਨਾ ਗੱਡੀ ਸੀਗੀ ਉਹ, ਤੇ ਇਹਦੇ ਨਾਲ ਇੱਕ ਮੋਟਰਸਾਈਕਲ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ।
ਇਹਨਾਂ ਦੇ ਕੋਈ
ਜਿਸ ਤਰ੍ਹਾਂ ਮੈਮ ਇਹਦੇ ਫਿਰੋਜ਼ਪੁਰ ਲਿੰਕ ਜੁੜੇ ਨੇ ਜੀ, ਬਾਰਡਰ ਏਰੀਆ ਵੀ ਹੋ ਸਕਦਾ, ਕੋਈ ਬਾਰਡਰ ਪਾਰ ਲਿੰਕ ਵੀ ਸਾਹਮਣੇ ਆ ਸਕਦੇ ਨੇ ਜੀ?
ਜੀ, ਹੋ ਸਕਦਾ ਹੈਗਾ, ਕਿਉਂਕਿ ਫਿਰੋਜ਼ਪੁਰ ਵਾਲਾ ਜੋ ਮੋਹਿਤ ਹੈ ਉਹ ਹਜੇ ਹਿਰਾਸਤ ਨਹੀਂ ਆਏਗਾ, ਉਹਦੀ ਭਾਲ ਜਾਰੀ ਹੈ। ਇਹਦੇ ਨਾਲ ਨਾਲ ਜੋ ਧਰਮਵੀਰ ਉਰਫ ਬੰਟੀ ਗੁੱਜਰ ਹੈ, ਇਹਦੇ ਉੱਪਰ ਪੁਰਾਣੇ ਹੋਰ ਚਾਰ ਹੋਰ ਮੁਕੱਦਮੇ ਸੀਗੇ, ਇਹਨੂੰ ਮਿਲਾ ਕੇ ਪੰਜ ਮੁਕੱਦਮੇ ਹੈ। ਤੇ ਜੋ ਸਾਡੀ ਹੁਣ ਤੱਕ ਕੀ ਪੁੱਛਗਿੱਛ ਤੋਂ ਪਤਾ ਲੱਗਿਆ ਹੈਗਾ ਕਿ ਆ ਏਰੀਆ ਦੇ ਵਿੱਚ ਸਪੈਸ਼ਲੀ ਦੁਰਾਹਾ ਔਰ ਦੁਰਾਹਾ ਦੇ ਆਲੇ ਦੁਆਲੇ ਔਰ ਇਨਕਲੂਡਿੰਗ ਕੁਝ ਪਾਰਟ ਆਫ ਲੁਧਿਆਣਾ, ਉੱਥੇ ਤੱਕ ਡਰੱਗ ਦਾ ਮੇਜਰ ਸਪਲਾਇਰ ਹੈਗਾ। ਤੇ ਹੁਣ ਇਹਦਾ ਜੋ ਫੋਨ ਹੈਗਾ ਉਹਦੀ ਟੈਕਨੀਕਲ ਪੂਰੀ ਕੀ ਪੂਰੀ ਜਾਂਚ ਕਰਕੇ, ਫੋਰੈਂਸਿਕ ਐਨਾਲਿਸਿਸ ਕਰਕੇ, ਉਹ ਫੋਨ ਤੋਂ ਵੀ ਸਾਨੂੰ ਲੱਗਦਾ ਹੈਗਾ ਕਿ ਹੋਰ ਵੀ ਅੱਗੇ ਖੁਲਾਸੇ ਵੀ ਹੋ ਸਕਦੇ ਤੇ ਜਿਹਨੂੰ ਜਿਹਨੂੰ ਸਪਲਾਈ ਕਰਦਾ ਹੈਗਾ ਔਰ ਜੋ ਇਹਦੇ ਛੋਟੇ ਪੈਡਲਰ ਹੈ ਜੋ ਇਹਦੇ ਥੱਲੇ ਕੰਮ ਕਰਦੇ, ਉਹਨਾਂ ਦਾ ਵੀ ਪਤਾ ਲੱਗ ਸਕਦਾ ਹੈ ਤੇ ਅੱਗੇ ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾਏਗੀ।
ਮੈਡਮ, ਦੋਰਾਹਾ ਏਰੀਆ ਦੇ ਵਿੱਚ ਲਿੰਕ ਪਤਾ ਲੱਗੇ ਨੇ, ਕਿਹਨਾਂ ਕਿਹਨਾਂ ਲਿੰਕ ਸੀ ਇਹਨਾਂ ਬੰਦਿਆਂ ਦੇ?
ਆ ਏਰੀਆ ਦੇ ਵਿੱਚ ਉਹੀ ਮੈਂ ਕਹਿ ਰਹੀ ਹੂੰ ਕਿ ਇਹਦੇ ਫੋਨ 'ਚੋਂ ਸਾਨੂੰ ਪਤਾ ਲੱਗ ਸਕਦਾ ਹੈਗਾ। ਜੋ ਇਹਦੇ ਫੋਨ 'ਚ ਜੋ ਸਰਸਰੀ ਜੋ ਅਸੀਂ ਚੈੱਕ ਕੀਤਾ ਸੀਗਾ ਕਿ ਏਰੀਆ 'ਚ ਕਾਫੀ ਜ਼ਿਆਦਾ ਲੋਕਾਂ ਨੂੰ ਸਪਲਾਈ ਕਰਦਾ ਹੈਗਾ ਤੇ ਪੈਡਲਰਸ ਵਗੈਰਾ ਦੀ ਜਾਣਕਾਰੀ ਉਹ ਇੱਕ ਫੋਰੈਂਸਿਕ ਐਨਾਲਿਸਿਸ ਦੀ ਰਿਪੋਰਟ ਆ ਜਾਏਗੀ, ਉਹਦੇ ਥਰੂ ਸਾਨੂੰ ਕਾਫੀ ਕੁਝ ਪਤਾ ਲੱਗ ਜਾਏਗਾ। ਫਿਰ ਅੱਗੇ ਅੱਗੇ ਵੀ ਜੋ ਕੜੀ ਨਾਲ ਕੜੀ ਜੋੜਦੇ ਹੋਏ ਜੋ ਵੀ ਅੱਗੇ ਔਰ ਇਨਵੈਸਟੀਗੇਸ਼ਨ ਜੋ ਜੋ ਚੀਜ਼ ਆਂਦੀ ਰਹੇਗੀ, ਉਹਦੇ ਉੱਪਰ ਐਕਸ਼ਨ ਅਸੀਂ ਕਰਦੇ
ਮੈਮ, ਸਾਰਿਆਂ ਦੀ ਕਿੰਨੀ ਕੁ ਏਜ ਇਹਨਾਂ ਦੇ ਜਿਹੜੇ ਪਰਸਨ?
ਇਹਨਾਂ ਦੀ 25 ਤੋਂ ਲੈ ਕੇ 35 ਤੱਕ ਕੀ ਉਮਰ ਦੇ ਸਾਰੇ ਕੇ ਸਾਰੇ ਨੌਜਵਾਨ ਹੀ ਮੁੰਡੇ ਨੇ। ਤੇ ਜੋ ਤਿੰਨ ਪਰਸਨ ਹੈ, ਅਭਿਸ਼ੇਕ, ਨਵਦੀਪ ਤੇ ਹਰਮਨ, ਇਹਨਾਂ ਦੇ ਉੱਪਰ ਪਹਿਲਾਂ ਦਾ ਕੋਈ ਮੁਕੱਦਮਾ ਨਹੀਂ ਹੈ, ਬਟ ਉਹ ਵੀ ਅਸੀਂ ਭਾਲ ਕਰ ਰਹੇ ਕਿ ਹੋ ਸਕਦਾ ਹੈ ਕਿੱਥੇ ਇਹਨਾਂ ਨੇ ਡਰੱਗ ਡਰੂਗ ਸਪਲਾਈ ਕੀਤਾ ਹੋਏ ਤੇ ਹਜੇ ਤੱਕ ਇਹ ਫੜੇ ਨਹੀਂ ਗਏ ਹੋ, ਨੋਮੀਨੇਟ ਨਹੀਂ ਕੀਤੇ ਗਏ ਹੋ ਜਾਂ ਫਿਰ ਅਨਨੋਨ ਕੋਈ FIR ਨਹੀਂ ਹੋ ਜਿਹਦੇ ਵਿੱਚ ਇਹਨਾਂ ਦੀ ਸ਼ਮੂਲੀਅਤ ਹੋਈ, ਤੇ ਉਹ ਵੀ ਅਸੀਂ ਵੈਰੀਫਾਈ ਕਰਕੇ ਫਿਰ ਕੰਸਰਨ ਪੁਲਿਸ ਸਟੇਸ਼ਨ ਨੂੰ ਵੀ ਅੱਗੇ ਫਿਰ ਇਤਲਾ ਦੇ ਦੇਂਗੇ।
ਤੇ ਬੰਟੀ ਨਾਲ ਕੰਟੈਕਟ ਇਹਨਾਂ ਦਾ ਕਿੱਦਾਂ ਹੋਇਆ ਜੀ, ਦੋਰਾਹਾ ਵਾਲਿਆਂ ਦਾ ਜੀ?
ਬੰਟੀ ਕਿਉਂਕਿ ਉਹੀ ਕਿ ਸਪਲਾਈ ਕਰਦਾ ਹੈਗਾ, ਇਹਨਾਂ ਨੇ ਪੁੱਛਗਿੱਛ ਦੇ ਵਿੱਚ ਹੀ ਦੱਸਿਆ ਸੀਗਾ, ਜੋ ਇਨੀਸ਼ੀਅਲੀ ਅਭਿਸ਼ੇਕ ਔਰ ਨਵਦੀਪ ਫੜੇ ਗਏ ਸੀਗੇ, ਉਹਨਾਂ ਨੇ ਹੀ ਦੱਸਿਆ ਸੀਗਾ ਕਿ ਅਸੀਂ ਬੰਟੀ ਗੁੱਜਰ ਤੋਂ ਲੈ ਕੇ ਆਂਦੇ ਤੇ ਉਹ ਪਰਸਨ ਨੂੰ ਫਿਰ ਅਸੀਂ, ਕਿਉਂਕਿ ਅੱਜ ਜੋ FIR ਹੈਗੀ ਉਹ 13 ਸਤੰਬਰ ਦੀ ਹੈ ਤੇ ਹੁਣ ਇਹਨੂੰ ਪਰਸੋਂ ਫੜਿਆ ਗਿਆ ਹੈਗਾ।
ਤੇ ਮੋਹਿਤ ਜਿਹੜਾ ਫਰਾਰ ਹੈ ਜੀ, ਉਹਦਾ ਕੋਈ ਲੱਗਿਆ, ਕੋਈ ਸੁਰਾਗ ਲੱਗਿਆ ਹੁਣ ਤੱਕ ਜੀ?
ਹਜੇ ਤੱਕ ਨਹੀਂ, ਫਿਰ ਵੀ ਅਸੀਂ ਉਹਦੀ ਭਾਲ ਕਰ ਰਹੇ ਤੇ ਟੈਕਨੀਕਲੀ ਮੈਨੂੰ ਲੱਗਦਾ ਹੈਗਾ ਕਿ ਉਹਦੀ ਸਾਨੂੰ ਫਿਰ ਅੱਗੇ ਪਤਾ ਲੱਗ ਸਕਦਾ ਕਿ ਤੇ ਅਸੀਂ ਉਹਨੂੰ ਵੀ ਫਿਰ ਜਲਦੀ ਕਰ ਲਈਏ ਕੰਮ।
ਤੇ ਬੰਟੀ ਜਿਹੜਾ ਹੁਣ ਪੰਜ ਪਰਚੇ ਦਰਜ ਨੇ ਉਹਦੇ ਤੇ ਜੀ, ਹੁਣ ਜ਼ਮਾਨਤ ਤੇ ਸੀਗਾ ਜਾਂ ਕੋਈ ਪਰੋਲ ਤੇ ਜਾਂ ਫਿਰ ਪੀਓ ਸੀਗਾ ਜੀ ਕੋਈ?
ਨਹੀਂ, I think ਜ਼ਮਾਨਤ ਤੇ ਹੀ ਬਾਹਰ ਹੋਣਾ ਹੈਗਾ, ਸਜ਼ਾ ਤਾਂ ਕੋਈ ਵੀ ਨਹੀਂ ਹੋਈ ਹੈ। ਸਾਰੇ ਕੇ ਸਾਰੇ 2022 ਤੇ 21 ਤੋਂ ਬਾਅਦ ਦੇ ਹੀ ਮੁਕੱਦਮੇ ਹੈ ਤੇ ਕਨਵਿਕਸ਼ਨ ਕਿਤੇ ਵਿੱਚ ਵੀ ਨਹੀਂ, ਸਾਰੇ ਕੇ ਸਾਰੇ ਅੰਡਰ ਟ੍ਰਾਇਲ ਮੁਕੱਦਮੇ
ਜ਼ਮਾਨਤ ਦੇ ਬਾਰੇ।
ਤੇ ਮੈਡਮ, ਜਿਸ ਤਰ੍ਹਾਂ ਪੁਲਿਸ ਦੀ ਵਰਕਿੰਗ ਤੇ ਕੀ ਕਹੋਗੇ, 15 ਗ੍ਰਾਮ ਹੈਰੋਇਨ ਦੀ ਰਿਕਵਰੀ ਤੋਂ ਬਾਅਦ ਐਡੀ ਰਿਕਵਰੀ ਤੱਕ ਲੈ ਕੇ ਆਣਾ?
ਸੀ। ਇਹ ਬਹੁਤ ਵਧੀਆ ਪੁਲਿਸ ਦੀ ਤਾਂ ਮੈਂ ਇਨੀਸ਼ੀਅਲੀ ਕਿਹਾ ਕਿ ਪੁਲਿਸ ਦੀ ਵੱਡੀ ਕਾਮਯਾਬੀ ਹੈਗੀ ਤੇ 165 ਗ੍ਰਾਮ ਹੈਰੋਇਨ ਤੇ ਨਾਲ ਨਾਲ ਜੋ ਮੈਥ ਐਮਫੈਟਾਮੀਨ ਹੈ, ਉਹ ਕੈਮੀਕਲ ਡਰੱਗ ਹੈਗਾ ਤੇ ਉਹਦੀ ਸਪਲਾਈ ਚੇਨ ਨੂੰ ਪਤਾ ਲਗਾਉਣਾ ਕਾਫੀ ਇੰਪੋਰਟੈਂਟ ਹੈਗਾ ਤੇ ਆ ਪੁਲਿਸ ਦੀ ਜੋ ਰਿਕਵਰੀ ਹੈ, ਬਹੁਤ ਵਧੀਆ ਤਰੀਕੇ ਨਾਲ SHO Doraha ਨੇ ਇਹਦੇ ਉੱਪਰ ਬਹੁਤ ਵਧੀਆ ਕੰਮ ਕੀਤਾ ਹੈ ਤੇ ਇਹਦੇ ਨਾਲ ਨਾਲ ਫਿਰ ਜੋ ਪੂਰਾ ਸਪਲਾਈ ਚੇਨ ਹੈ ਉਹਨੂੰ ਵੀ ਅਨਅਰਥ ਕਰਨਾ, ਉਹ ਵੀ ਇੰਪੋਰਟੈਂਟ ਚੀਜ਼ ਹੈ। ਉਹ ਫੋਨ ਰਾਹੀਂ ਜੋ ਟੈਕਨੀਕਲ ਐਨਾਲਿਸਿਸ ਹੈ, ਉਹ ਕਾਫੀ ਕੁਝ ਦੱਸ ਸਕਦਾ ਹੈ ਤੇ ਪੁਲਿਸ ਵੱਲੋਂ ਪ੍ਰੋਫੈਸ਼ਨਲ ਤਰੀਕੇ ਨਾਲ ਤਫਤੀਸ਼ ਕਰਦੇ ਹੋਏ ਹੀ ਜੋ ਅਸੀਂ ਜੋ ਬੈਕਵਰਡ ਲਿੰਕੇਜਸ ਕਹਿੰਦੇ ਉਹਨੂੰ ਸਟੈਬਲਿਸ਼ ਕਰਕੇ ਹੀ ਇਹਨਾਂ ਨੂੰ ਨੋਮੀਨੇਟ ਕੀਤਾ ਗਿਆ ਤੇ ਇਹਨਾਂ ਨੂੰ ਫਿਰ ਫੜਿਆ ਗਿਆ ਤੇ ਅੱਗੇ ਇਹਨਾਂ ਦੇ ਕੋਲੋਂ ਰਿਕਵਰੀ ਵੀ ਕੀਤੀ ਗਈ ਹੈ।
Thank you ma'am, thank you ਜੀ।
ਜੀ। ਤੇ।